ਉੱਪਲ ਫਾਰਮ ਵਾਲੀ ਭੈਣ ਦੇ ਵੱਲੋਂ ਜਿਹੜੇ ਇਲਜ਼ਾਮ ਲਗਾਏ ਗਏ, ਉਹਨੇ ਸਾਰੀ ਕਹਾਣੀ ਦੱਸੀ ਜਿਸ ਤਰੀਕੇ ਦੇ ਨਾਲ, ਉਹਦੀ ਹਿੰਮਤ ਦੀ ਦਾਤ ਵੀ ਦੇਣੀ ਬਣਦੀ ਹੈ, ਕਿਉਂਕਿ ਅਜਿਹੇ ਮਾਮਲਿਆਂ ਦੇ ਅੰਦਰ ਜਿਹੜੀਆਂ ਧੀਆਂ ਹੁੰਦੀਆਂ ਨੇ ਉਹ ਪਰਿਵਾਰ ਵੀ ਖਾਸ ਤੌਰ ਦੇ ਉੱਤੇ ਬਹੁਤ ਜ਼ਿਆਦਾ ਸ਼ਰਮਿੰਦਗੀ ਮਹਿਸੂਸ ਕਰ ਜਾਂਦੇ ਆ, ਇੱਥੇ ਤੱਕ ਕਿ ਉਹ ਆਵਾਜ਼ ਹੀ ਨਹੀਂ ਚੁੱਕਦੇ, ਜਿਸ ਦਾ ਬੜਾਵਾ ਵੀ ਜੁਰਮ ਨੂੰ ਮਿਲਦਾ। ਇਸ ਮਾਮਲੇ ਨੂੰ ਕੁਝ ਹੀ ਘੰਟਿਆਂ ਦੇ ਅੰਦਰ ਇੰਨਾ ਵੱਡਾ ਕਰ ਦਿੱਤਾ ਗਿਆ। ਜਦੋਂ ਇਹ ਮਾਮਲਾ ਉਠਾਇਆ ਗਿਆ ਤਾਂ ਉਸ ਤੋਂ ਬਾਅਦ ਪੰਜਾਬ ਦੇ ਹੋਰ ਅਨੇਕਾਂ ਮਸਲੇ, ਦੇਸ਼ ਦੇ ਅਨੇਕਾਂ ਮੁੱਦੇ ਜ਼ੀਰੋ ਹੋ ਗਏ, ਕਿਸੇ ਦਾ ਕੋਈ ਧਿਆਨ ਨਹੀਂ। ਅੱਜ ਉਸ ਮੁੰਡੇ ਨੂੰ, ਉਸ ਪਰਿਵਾਰ ਨੂੰ ਇੰਨਾ ਜ਼ਿਆਦਾ ਸ਼ੋਸ਼ਲ ਮੀਡੀਆ ਦੇ ਉੱਤੇ ਬਦਨਾਮ ਕਰਤਾ ਜਿਹੜੇ ਕੁੜੀ ਦੇ ਹੱਕ 'ਚ ਖੜ ਰਹੇ ਆ, ਐਂਡ ਜਿਹੜੀ ਧਿਰ, ਜਿਹੜੇ ਬੰਦੇ ਮੁੰਡੇ ਵਾਲਿਆਂ ਦੇ ਹੱਕ 'ਚ ਖੜ ਰਹੇ ਆ, ਉਹ ਕੁੜੀ ਨੂੰ ਬਦਨਾਮ ਕਰਨ ਤੇ ਚੱਲੇ ਹੋਏ ਆ। ਉਹਨਾਂ ਨੇ ਕੁੜੀ ਨੂੰ ਬਦਨਾਮ ਕਰਨ ਦੀ ਕੋਈ ਕਸਰ ਨਹੀਂ ਛੱਡੀ। ਜਿਸ ਤਰੀਕੇ ਦੇ ਨਾਲ ਇਹ ਮਾਮਲੇ ਨੂੰ ਵੱਡਾ ਕੀਤਾ ਗਿਆ ਤੇ ਉਹ ਵੀ ਵਨ ਸਾਈਡਡ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਗਈ। ਮੈਂ ਇੱਥੇ ਕਿਸੇ ਦਾ ਵੀ ਪੱਖ ਨਹੀਂ ਲੈ ਰਿਹਾ, ਨਾ ਮੈਂ ਮੁੰਡੇ ਨੂੰ ਕਹਿ ਰਿਹਾ ਕਿ ਉਹ ਦੋਸ਼ੀ ਆ, ਨਾ ਮੈਂ ਕਹਿ ਰਿਹਾ ਕਿ ਕੁੜੀ ਦੋਸ਼ੀ ਆ। ਕਿ ਉਹਨੇ ਆਪਣਾ ਫੋਨ ਆ ਜਿਹੜਾ ਉਹ ਜਾਂਚ ਦੇ ਲਈ ਨਹੀਂ ਦਿੱਤਾ। ਮੁੰਡੇ ਵਾਲੇ ਇਹ ਕਹਿ ਰਹੇ ਆ, ਮੁੰਡੇ ਵਾਲੇ ਕਹਿ ਰਹੇ ਕਿ ਅਸੀਂ ਆਪਦਾ ਸਾਰਾ ਕੁਝ ਜਾਂਚ ਲਈ ਦੇ ਚੁੱਕੇ ਆ, ਪਰ ਕੁੜੀ ਨੇ ਜਾਂਚ ਲਈ ਨਹੀਂ ਦਿੱਤਾ।
ਬਿਲਕੁਲ ਬਿਲਕੁਲ ਰਾਜਦੀਪ ਰਾਜਦੀਪ
ਇਹ ਵੀ ਇੱਕ ਵੱਡਾ ਸਵਾਲ ਆ। ਲੱਖਾਂ ਲੋਕ ਅੱਜ ਇਸ ਮੈਟਰ ਨੂੰ ਕਿਸੇ ਪਲੇਟਫਾਰਮ ਦੇ ਉੱਤੇ ਕੋਈ ਵੀਡੀਓ, ਕੋਈ ਕਲਿੱਪ ਕੁਛ ਕੱਢ ਕੇ ਦੇਖ ਲਓ, ਕੋਈ ਇੰਟਰਵਿਊ ਕੱਢ ਕੇ ਦੇਖ ਲਓ, ਚਾਹੇ ਤੁਸੀਂ ਉਹੀ ਨਾਮ ਲਿਖ ਕੇ ਪਾ ਦਿਓ, ਦੋ ਫੋਟੋਆਂ ਲਾ ਕੇ ਪਾ ਦਿਓ, ਲੱਖਾਂ ਵਿਊ ਤੁਹਾਨੂੰ ਆ ਜਾਊਗਾ, ਲੱਖਾਂ ਕਮੈਂਟ ਉਹਦੇ ਥੱਲੇ ਆ ਜਾਊਗਾ। ਸਿਰਫ ਕਾਹਦੇ ਪਿੱਛੇ? ਸਵਾਦ ਪਿੱਛੇ। ਇਹਦਾ ਦੁੱਖ ਜਾਂ ਤਾਂ ਉਹ ਸਾਡੀ ਭੈਣ ਉੱਪਲ ਫਾਰਮ ਵਾਲੀ ਜਾਣਦੀ ਆ ਜਾਂ ਉਹ ਪਰਿਵਾਰ ਜਾਣਦਾ ਮੁੰਡੇ ਵਾਲਾ, ਕਿਉਂਕਿ ਗਲਤ ਕੌਣ ਆ, ਜ਼ਿੰਮੇਵਾਰ ਕੌਣ ਆ, ਕਸੂਰਵਾਰ ਕੌਣ ਆ, ਇਹਦਾ ਫੈਸਲਾ ਅਸੀਂ ਨਹੀਂ ਕਰ ਸਕਦੇ, ਸਾਨੂੰ ਕਿਸੇ ਨੇ ਹੱਕ ਨਹੀਂ ਦਿੱਤਾ।
ਰਾਜਦੀਪ ਇੱਥੇ ਸੋਸ਼ਲ ਮੀਡੀਆ ਦੇ ਉੱਪਰ ਪਿਛਲੇ ਦਿਨਾਂ ਦੇ ਵਿੱਚ ਇੱਕ ਮੁੱਦਾ ਕਾਫੀ ਗਰਮਾਇਆ ਹੋਇਆ, ਕਿਉਂਕਿ ਮੁੱਦਾ ਇੱਕ ਲੜਕੀ ਦੀ ਪ੍ਰਾਈਵੇਸੀ ਦੇ ਨਾਲ ਜੁੜਿਆ ਹੈ ਤੇ ਕੁਝ ਵੀਡੀਓਜ਼ ਦੇ ਲੀਕ ਹੋਣ ਤੋਂ ਬਾਅਦ ਉਸੇ ਲੜਕੀ ਦੇ ਮੰਗੇਤਰ ਦੱਸੇ ਜਾਂਦੇ ਇੱਕ ਨੌਜਵਾਨ ਦੇ ਉੱਪਰ ਐਲੀਗੇਸ਼ਨਸ ਲੜਕੀ ਦੀਆਂ ਵੀਡੀਓਜ਼ ਵਾਇਰਲ ਕਰਨ ਦੇ ਲਗਾਏ ਗਏ ਨੇ। ਸੋਸ਼ਲ ਮੀਡੀਆ ਤੇ ਚਰਚਾ ਹੈ, ਨੌਜਵਾਨ ਮੁੰਡੇ ਨੂੰ ਇਸ ਦਾ ਵਿਲਨ ਬਣਾਇਆ ਜਾ ਰਿਹਾ ਹੈ, ਜਦਕਿ ਕੁਝ ਲੋਕ ਇਸ ਨੂੰ ਸੋਸ਼ਲ ਮੀਡੀਆ ਦੇ ਉੱਪਰ ਫੇਮ ਦੀ ਗੱਲ ਵੀ ਕਹਿ ਰਹੇ ਨੇ। ਆਖਰ ਇਸ ਤਰ੍ਹਾਂ ਦੀਆਂ ਵੀਡੀਓਜ਼, ਨਿੱਜੀ ਵੀਡੀਓਜ਼ ਕਿਉਂ ਲੀਕ ਹੁੰਦੀਆਂ ਨੇ, ਕੀ ਕਾਰਨ ਰਹਿੰਦੇ ਨੇ? ਇਸੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਪੱਤਰਕਾਰ ਰਾਜਦੀਪ ਭੁੱਲਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਰਾਜਦੀਪ, ਮੁੱਦਾ ਕਾਫੀ ਗਰਮਾਇਆ ਹੋਇਆ ਪਿਛਲੇ ਦਿਨਾਂ ਦੇ ਵਿੱਚ, ਕਾਫੀ ਚਰਚਾ ਦੇ ਵਿੱਚ ਆ। ਲੜਕੀ ਦਾ ਇੰਟਰਵਿਊ ਵੀ ਕੁਝ ਆਉਂਦੇ ਨੇ ਜਿਸ ਦੇ ਵਿੱਚ ਲੜਕੀ ਦੇ ਵੱਲੋਂ ਆਪਣੇ ਪੱਖ ਰੱਖੇ ਜਾਂਦੇ ਨੇ। ਸਾਰੇ ਮੁੱਦੇ ਨੂੰ ਹੁਣ ਤੱਕ ਤੁਸੀਂ ਸਮਝਿਆ, ਇਸ ਮੁੱਦੇ ਨੂੰ ਵਾਚਿਆ, ਕਿਵੇਂ ਦੇਖ ਰਹੇ ਹੋ?
ਬਿਲਕੁਲ ਸੰਸਾਰ, ਇਹ ਮਾਮਲਾ ਦਰਅਸਲ ਪਿਛਲੇ ਦੋ ਤਿੰਨ ਦਿਨਾਂ ਤੋਂ ਸ਼ੋਸ਼ਲ ਮੀਡੀਆ ਦੇ ਉੱਤੇ ਜਿਹੜੇ ਵੱਖ-ਵੱਖ ਪੇਜ ਹੁੰਦੇ ਆ, I T cell ਜਿਨ੍ਹਾਂ ਨੂੰ ਅਸੀਂ ਬੋਲ ਦਿੰਦੇ ਆ, ਜਿਨ੍ਹਾਂ ਦੀ ਕੋਈ ਵੀ ਆਇਡੈਂਟੀਟੀ ਨਹੀਂ ਹੁੰਦੀ, ਜਦੋਂ ਤੁਸੀਂ ਉਹ ਪ੍ਰੋਫਾਈਲਾਂ ਨੂੰ ਖੋਲ੍ਹਦੇ ਹੋ ਤਾਂ ਉਹ ਫੇਕ ਪ੍ਰੋਫਾਈਲਾਂ ਹੁੰਦੀਆਂ ਨੇ। ਉਹਨਾਂ ਦੇ ਉੱਤੇ ਕੁਝ ਤਸਵੀਰਾਂ, ਕੁਝ ਚੈਟਸ ਵਾਇਰਲ ਕੀਤੀਆਂ ਜਾਂਦੀਆਂ ਨੇ।
ਹੂੰ
ਹਾਲਾਂਕਿ ਜਿਹੜੀਆਂ ਪ੍ਰਾਈਵੇਟ ਵੀਡੀਓ ਦੀ ਗੱਲ ਕੀਤੀ ਜਾਂਦੀ ਆ, ਉਹ ਵੀਡੀਓ ਸਾਨੂੰ ਪਤਾ ਕਿ ਅਸੀਂ ਉਹਨੂੰ ਪਬਲਿਕਲੀ ਸ਼ਰੇਆਮ ਕਿਸੇ ਵੀ ਸਾਈਟ ਦੇ ਉੱਤੇ, Facebook ਹੋਵੇ, Instagram ਹੋਵੇ, YouTube ਹੋਵੇ, ਉੱਤੇ ਅਪਲੋਡ ਨਹੀਂ ਕਰ ਸਕਦੇ। ਉਹ ਜਿਹੜੇ ਇੱਕ ਵੱਖ-ਵੱਖ ਜਿਹੜੇ ਤਰੀਕੇ ਨੇ, ਜਿਵੇਂ ਟੈਲੀਗ੍ਰਾਮ ਦੇ ਰਾਹੀਂ ਜਾਂ WhatsApp ਗਰੁੱਪਾਂ ਦੇ ਰਾਹੀਂ ਉਸ ਵੀਡੀਓਸ ਨੂੰ ਵਾਇਰਲ ਕੀਤਾ ਗਿਆ ਜਾਂ ਬਾਹਰ TikTok ਦੇ ਉੱਤੇ ਉਹ ਚੀਜ਼ਾਂ ਨੂੰ ਵਾਇਰਲ ਕੀਤਾ ਗਿਆ। ਹਾਲਾਂਕਿ ਇਹ ਮਾਮਲਾ ਹਾਈਲਾਈਟ ਉਸ ਵਕਤ ਹੋਇਆ ਜਦੋਂ ਮੀਡੀਆ ਚੈਨਲਸ ਦੇ ਉੱਤੇ ਕੁੜੀ ਆ ਕੇ ਆਪਣਾ ਪੱਖ ਰੱਖਦੀ ਆ। ਉੱਪਲ ਫਾਰਮ ਵਾਲੀ ਭੈਣ ਦੇ ਵੱਲੋਂ ਜਿਹੜੇ ਇਲਜ਼ਾਮ ਲਗਾਏ ਗਏ, ਉਹਨੇ ਸਾਰੀ ਕਹਾਣੀ ਦੱਸੀ, ਜਿਸ ਤਰੀਕੇ ਦੇ ਨਾਲ ਉਹਦੀ ਹਿੰਮਤ ਦੀ ਦਾਤ ਵੀ ਦੇਣੀ ਬਣਦੀ ਹੈ, ਕਿਉਂਕਿ ਅਜਿਹੇ ਮਾਮਲਿਆਂ ਦੇ ਅੰਦਰ ਜਿਹੜੀਆਂ ਧੀਆਂ ਹੁੰਦੀਆਂ ਨੇ ਉਹ ਪਰਿਵਾਰ ਵੀ ਖਾਸ ਤੌਰ ਦੇ ਉੱਤੇ ਬਹੁਤ ਜ਼ਿਆਦਾ ਸ਼ਰਮਿੰਦਗੀ ਮਹਿਸੂਸ ਕਰ ਜਾਂਦੇ ਆ, ਇੱਥੇ ਤੱਕ ਕਿ ਉਹ ਆਵਾਜ਼ ਹੀ ਨਹੀਂ ਚੁੱਕਦੇ, ਜਿਸ ਦਾ ਬੜਾਵਾ ਵੀ ਜੁਰਮ ਨੂੰ ਮਿਲਦਾ। ਪਰ ਸਵਾਲ ਇੱਥੇ ਖੜਾ ਹੁੰਦਾ ਕਿ ਇਸ ਮਾਮਲੇ ਨੂੰ ਕੁਝ ਹੀ ਘੰਟਿਆਂ ਦੇ ਅੰਦਰ ਇੰਨਾ ਵੱਡਾ ਕਰ ਦਿੱਤਾ ਗਿਆ। ਜਦੋਂ ਇਹ ਮਾਮਲਾ ਉਠਾਇਆ ਗਿਆ ਤਾਂ ਉਸ ਤੋਂ ਬਾਅਦ ਪੰਜਾਬ ਦੇ ਹੋਰ ਅਨੇਕਾਂ ਮਸਲੇ, ਦੇਸ਼ ਦੇ ਅਨੇਕਾਂ ਮੁੱਦੇ ਜ਼ੀਰੋ ਹੋ ਗਏ, ਕਿਸੇ ਦਾ ਕੋਈ ਧਿਆਨ ਨਹੀਂ।
ਹੂੰ
ਤੁਸੀਂ ਅੱਜ ਕੋਈ ਵੀ ਸੋਸ਼ਲ ਮੀਡੀਆ ਦੀ ਸਾਈਟ ਖੋਲ੍ਹ ਲਵੋ, Facebook ਤੇ ਚਲੇ ਜਾਓ, ਇੰਸਟਾ, YouTube, Twitter, ਕਿਤੇ ਵੀ ਚਲੇ ਜਾਓ, ਉੱਥੇ ਤੁਹਾਨੂੰ ਕੀ ਟ੍ਰੈਂਡਿੰਗ ਦੇ ਵਿੱਚ ਨਜ਼ਰ ਆਏਗਾ? ਸਿਰਫ ਉੱਪਲ ਫਾਰਮ ਗਰਲ। ਮੈਨੂੰ ਲੱਗਦਾ ਕਿ ਜਿਹੜਾ ਇਹ ਸਾਰਾ ਕੁਝ ਹੋ ਰਿਹਾ, ਇਹ ਬਹੁਤ ਵੱਡੀ ਤਕੜੀ ਪਲੈਨਿੰਗ ਤੇ ਸਾਜ਼ਿਸ਼ ਦੇ ਤਹਿਤ ਹੋਇਆ। ਖਾਸ ਤੌਰ ਦੇ ਉੱਤੇ ਇੱਕ ਸਭ ਤੋਂ ਵੱਡੀ ਗੱਲ ਇਸ ਦੇ ਵਿੱਚ ਇਹ ਲੱਗੀ ਕਿ ਜਦੋਂ ਕੁੜੀ ਦਾ ਬਿਆਨ ਆਉਂਦਾ, ਉਸ ਤੋਂ ਬਾਅਦ ਜਿਹੜਾ ਮੀਡੀਆ ਦਾ ਪੱਖ ਬਣਦਾ ਹੁੰਦਾ। ਹਾਲਾਂਕਿ ਮੀਡੀਆ ਦੇ ਜਿਹੜੇ ਸੁਹਿਰਦ ਚੈਨਲ ਨੇ, ਉਹਨਾਂ ਨੇ ਆਪਣਾ ਸਹੀ ਫਰਜ਼ ਨਿਭਾਇਆ, ਉਹਨਾਂ ਨੇ ਦੋਨੇ ਪੱਖ ਚਲਾਏ। ਪਰਿਵਾਰ ਮੁੰਡੇ ਵਾਲਿਆਂ ਦੇ ਨਾਲ ਵੀ ਸੰਪਰਕ ਕੀਤਾ, ਪਿਤਾ ਦਾ ਪੱਖ ਆਇਆ, ਪਿਤਾ ਨੇ ਸਾਰੀ ਗੱਲਬਾਤ ਦੱਸੀ, ਉਹਨਾਂ ਨੇ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਨਕਾਰਿਆ, ਬੇਬੁਨਿਆਦ ਦੱਸਿਆ।
ਹੂੰ
ਉਹਨਾਂ ਨੇ ਵੀ ਉਲਟਾ ਸਵਾਲ ਖੜੇ ਕੀਤੇ, ਇਲਜ਼ਾਮ ਕੁੜੀ ਤੇ ਲਾਏ ਕਿ ਕੁੜੀ ਦੇ ਤੀਜੇ ਮੁੰਡੇ ਦੇ ਨਾਲ ਰਿਲੇਸ਼ਨ ਸੀਗੇ, ਉਸ ਦਾ ਪਤਾ ਲੱਗ ਗਿਆ, ਉਸ ਤੋਂ ਬਾਅਦ ਅਸੀਂ ਗੱਲਬਾਤ ਕਰਨੀ ਬੰਦ ਕਰਤੀ, ਸਾਡਾ ਤਾਂ ਕਿੰਨੇ ਸਮੇਂ ਤੋਂ ਦੋਨਾਂ ਦੇ ਨਾਲ ਵਾਰਤਾਲਾਪ ਨਹੀਂ ਸੀ ਪਰਿਵਾਰਾਂ ਦਾ। ਹਾਲਾਂਕਿ ਜਦੋਂ ਮਿਲਾਪ ਹੋਇਆ ਸੀ, ਉਹ ਸਹਿਮਤੀ ਦੇ ਨਾਲ ਹੋਇਆ ਸੀਗਾ। ਦੋਨਾਂ ਪਰਿਵਾਰਾਂ ਨੇ ਬੈਠ ਕੇ ਇਹ ਸਮਝੌਤਾ ਕੀਤਾ ਸੀ, ਸਹਿਮਤੀ ਕੀਤੀ ਸੀ ਕਿ ਅਸੀਂ ਮੁੰਡਾ ਕੁੜੀ ਨੂੰ ਵਿਆਹ ਕਰ ਦੇਵਾਂਗੇ, ਕਿਉਂਕਿ ਅੱਜ ਕੱਲ੍ਹ ਸਾਨੂੰ ਪਤਾ ਕਿ ਲਵ ਮੈਰਿਜਾਂ ਦਾ ਜਿਹੜਾ ਚੱਲ ਰਿਹਾ ਹੈਗਾ ਲਵ ਮੈਰਿਜਾਂ ਇਸ ਤਰੀਕੇ ਦੇ ਨਾਲ ਹੀ ਹੋ ਰਹੀਆਂ ਗੀਆਂ, ਮੁੰਡੇ ਕੁੜੀ ਇੱਕ ਦੂਜੇ ਨੂੰ ਪਸੰਦ ਕਰ ਲੈਂਦੇ ਆ, ਪਰਿਵਾਰ ਵਿੱਚ ਬੈਠ ਜਾਂਦੇ ਆ। ਪਰ ਇਹ ਮਾਮਲੇ ਦੇ ਵਿੱਚ ਸਵਾਲ ਇਹ ਖੜੇ ਹੁੰਦੇ ਆ ਕਿ ਜਿਸ ਤਰੀਕੇ ਦੇ ਨਾਲ ਇਹ ਮਾਮਲੇ ਨੂੰ ਵੱਡਾ ਕੀਤਾ ਗਿਆ ਤੇ ਉਹ ਵੀ ਵਨ ਸਾਈਡਡ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਗਈ। ਮੈਂ ਇੱਥੇ ਕਿਸੇ ਦਾ ਵੀ ਪੱਖ ਨਹੀਂ ਲੈ ਰਿਹਾ, ਨਾ ਮੈਂ ਮੁੰਡੇ ਨੂੰ ਕਹਿ ਰਿਹਾ ਕਿ ਉਹ ਦੋਸ਼ੀ ਆ, ਨਾ ਮੈਂ ਕਹਿ ਰਿਹਾ ਕਿ ਕੁੜੀ ਦੋਸ਼ੀ ਆ, ਨਾ ਮੈਂ ਇਹ ਕਹਿ ਰਿਹਾ ਕਿ ਮੁੰਡਾ ਸਹੀ ਆ, ਨਾ ਮੈਂ ਇਹ ਕਹਿ ਰਿਹਾ ਕਿ ਕੁੜੀ ਸਹੀ ਆ। ਦੇਖੋ, ਇਹ ਦੋਨੇ ਜਾਂਚ ਦਾ ਵਿਸ਼ਾ ਨੇ, ਇਹ ਦੋਨੇ ਧਿਰਾਂ ਨੇ, ਦੋਨਾਂ ਨੇ ਆਪੋ ਆਪਣੇ ਪੱਖ ਰੱਖੇ ਆ, ਆਪੋ ਆਪਣੇ ਇਲਜ਼ਾਮ ਲਗਾਏ ਆ ਤੇ ਦੋਨਾਂ ਦੇ ਜਿਹੜੇ ਪੱਖ ਨੇ ਉਹ ਪਬਲਿਕਲੀ ਮੀਡੀਆ ਦੇ ਰਾਹੀਂ ਲੋਕਾਂ ਨੇ ਸੁਣ ਲਏ। ਕੱਲ ਰਾਤ ਤੋਂ, ਕੱਲ ਸਵੇਰ ਤੋਂ ਆਹੀ ਕੁਝ ਚੱਲ ਰਿਹਾ ਸੋਸ਼ਲ ਮੀਡੀਆ ਦੇ ਉੱਤੇ। ਮੈਨੂੰ ਲੱਗਦਾ ਇੱਥੇ ਬਹੁਤੀ ਗੱਲ ਕਰਨ ਦੀ ਲੋੜ ਨਹੀਂ ਆ, ਪਰ ਇਸ ਨੂੰ ਮੇਰਾ ਜਿਹੜਾ ਦੇਖਣ ਦਾ ਐਂਗਲ ਆ ਨਾ, ਮੇਰਾ ਨਜ਼ਰੀਆ ਕੁਝ ਹੋਰ ਕਹਿੰਦਾ ਗਾ। ਸੰਸਾਰ ਹਰਿਆਣਾ ਦੇ ਅੰਦਰ ਇੱਕ ਬਹੁਤ ਛੋਟੀ ਉਮਰ ਦੀ ਮਨੀਸ਼ਾ ਨੂੰ ਰੇਪ ਕਰਕੇ ਬੜੀ ਹੀ ਬੇਰਹਿਮੀ ਦੇ ਨਾਲ ਉਹਨੂੰ ਖਤਮ ਕਰ ਦਿੱਤਾ ਜਾਂਦਾ। ਉਹ ਇਸ ਦੁਨੀਆ ਤੋਂ ਰੁਖਸਤ ਹੋ ਚੁੱਕੀ ਆ, ਦੁਨੀਆ ਤੇ ਨਹੀਂ ਰਹੀ, ਪਰ ਉਸ ਭੈਣ ਦੀ ਆਵਾਜ਼ ਕਿੰਨੇ ਕੁ ਸੋਸ਼ਲ ਮੀਡੀਆ ਚੈਨਲਾਂ ਨੇ, ਕਿੰਨੇ ਕੁ ਪੇਜਾਂ ਨੇ, ਕਿੰਨੇ ਕੁ ਮੀਡੀਆ ਅਦਾਰਿਆਂ ਨੇ, ਕਿੰਨੇ ਕੁ ਪੰਜਾਬ ਤੇ ਦੇਸ਼ ਦੇ ਦਰਦੀਆਂ ਨੇ ਚੁੱਕੀ ਆ, ਜਿਹੜੇ ਧੀਆਂ ਦੀਆਂ ਇੱਜ਼ਤਾਂ ਦੀਆਂ ਰਾਖੀਆਂ ਕਰਨ ਦੀਆਂ ਗੱਲਾਂ ਕਰਦੇ ਆ, ਕਹਾਉਂਦੇ ਆ। ਇੱਕ ਧੀ ਨੂੰ ਰੇਪ ਕਰਕੇ ਬੇਰਹਿਮੀ ਦੇ ਨਾਲ ਮਾਰ ਦਿੱਤਾ, ਉਹਦੀ ਆਵਾਜ਼ ਕਿਹਨੇ ਚੁੱਕੀ ਆ? ਉਸ ਮੁੱਦੇ ਨੂੰ ਵੱਡਾ ਨਹੀਂ ਕੀਤਾ ਗਿਆ।
ਰਾਜਦੀਪ, ਇੱਥੇ ਬਿਲਕੁਲ ਇਸ ਇੱਥੇ ਮੈਂ ਬਿਲਕੁਲ ਦੇਖੋ, ਉੱਨੀ ਸਾਲ ਦੀ ਉਹ ਨੌਜਵਾਨ ਭੈਣ ਸੀ ਮਨੀਸ਼ਾ ਜਿਸ ਦੀ ਤੁਸੀਂ ਗੱਲ ਕਰ ਰਹੇ ਹੋ, ਪੇਸ਼ੇ ਦੇ ਵਜੋਂ ਇੱਕ ਟੀਚਰ ਸੀ। ਉਸ ਦਾ ਮੁੱਦਾ ਮੈਨੂੰ ਲੱਗਦਾ ਕਿ ਇਹਨਾਂ ਪੇਜਾਂ ਵਾਲਿਆਂ ਨੇ ਜਾਂ ਇਹਨਾਂ ਆਪਣੇ ਆਪ ਨੂੰ ਸੋਸ਼ਲ ਮੀਡੀਆ ਦੇ ਰਖਵਾਲੇ ਕਹਾਉਣ ਵਾਲਿਆਂ ਨੇ ਇਸ ਕਰਕੇ ਨਹੀਂ ਵੱਡਾ ਕੀਤਾ ਕਿ ਉੱਥੇ ਜਿਹੜਾ ਕੁਝ ਝੜਕ ਧੜਕ ਨਹੀਂ ਸੀ ਜਾਂ ਕੁਝ ਗੰਦ ਸਾਡੇ ਸਾਹਮਣੇ ਨਹੀਂ ਸੀ ਪਰੋਸਿਆ ਜਾ ਰਿਹਾ, ਉਸ ਭੈਣ ਦੇ ਇਨਸਾਫ ਦੀ ਗੱਲ ਸੀ। ਇੱਥੇ ਵੀ ਵਿਊਆਂ ਦੀ ਗੇਮ ਜਿਹੜੀ ਹੈ ਇਹਨਾਂ ਪੇਜਾਂ ਵਾਲਿਆਂ ਦੇ ਉੱਪਰ ਫਿਰ ਆ ਕੇ ਖੜਦੀ ਹੈ ਬਾਈ।
ਦੇਖੋ, ਮਾਮਲੇ ਦੋਨੋਂ ਵੱਡੇ ਆ। ਮੈਂ ਨਹੀਂ ਕਹਿੰਦਾ ਕਿ ਉੱਪਲ ਫਾਰਮ ਵਾਲਾ ਕੁੜੀ ਦਾ ਮਾਮਲਾ ਛੋਟਾ ਹੈਗਾ ਤੇ ਉਹ ਮਨੀਸ਼ਾ ਦਾ ਮਾਮਲਾ ਵੱਡਾ, ਪਰ ਜੇ ਪੈਰਲਲ ਅਸੀਂ ਦੇਖਿਆ ਜਾਵੇ ਤਾਂ ਇੱਕ ਧੀ ਆ ਜਿਹਨੂੰ ਰੇਪ ਕੀਤਾ ਬੇਰਹਿਮੀ ਦੇ ਨਾਲ ਅਤੇ ਉਸ ਨੂੰ ਬਾਅਦ ਦੇ ਵਿੱਚ ਉਹ ਮਰ ਜਾਂਦੀ ਆ, ਉਹਦੀ ਮੌਤ ਹੋ ਜਾਂਦੀ ਆ, ਉਹ ਦੁਨੀਆ ਦੇ ਉੱਤੇ ਨਹੀਂ ਰਹੀ ਤੇ ਉਹਦੇ ਇਨਸਾਫ ਦੇ ਲਈ ਕੋਈ ਨਹੀਂ ਸਾਹਮਣੇ ਆਇਆ। ਪਰ ਇੱਕ ਪਾਸੇ ਇਹ ਧੀ ਆ, ਇਸ ਧੀ ਦੇ ਨਾਲ ਜੇ ਗਲਤ ਹੋਇਆ ਉੱਪਲ ਫਾਰਮ ਵਾਲੀ ਦੇ ਧੀ ਦੇ ਨਾਲ, ਤਾਂ ਇਸ ਭੈਣ ਦੇ ਨਾਲ ਵੀ ਅਸੀਂ ਹਮੇਸ਼ਾ ਇਹਦੇ ਸਮਰਥਨ ਦੇ ਵਿੱਚ ਖੜੇ ਆ। ਮੈਂ ਕੱਲ ਤੋਂ ਹੀ ਜਦੋਂ ਮੈਂ ਇੱਕ ਦੋ ਜਿਹੜੇ ਸੀਨੀਅਰ ਬੰਦਿਆਂ ਦੇ ਨਾਲ ਗੱਲਬਾਤ ਵੀ ਕੀਤੀ, ਮੈਂ ਇੱਕ ਵਕੀਲ ਮੈਡਮ ਦਾ ਇੰਟਰਵਿਊ ਵੀ ਕੀਤਾ, ਉਸ ਦੇ ਵਿੱਚ ਵੀ ਮੈਂ ਇਹੀ ਜ਼ਿਕਰ ਕੀਤਾ ਕਿ ਅਸੀਂ ਵਨ ਸਾਈਡਡ ਫੈਸਲਾ ਕਿਉਂ ਸੁਣਾ ਰਹੇ ਹਾਂ। ਦੇਖੋ, ਸਭ ਤੋਂ ਵੱਡੀ ਸਾਡੇ ਸੋਸ਼ਲ ਮੀਡੀਆ ਦੀ ਜਿਹੜੀ ਸਾਨੂੰ ਨੁਕਸਾਨ ਹੋ ਰਿਹਾ ਸਾਡੇ ਸਮਾਜ ਨੂੰ, ਜਿਵੇਂ ਦੀਪ ਸਿੱਧੂ ਇਹ ਗੱਲ ਕਹਿੰਦਾ ਹੁੰਦਾ ਸੀਗਾ ਕਿ ਅਸੀਂ ਇੱਕ ਮਿੰਟ ਲਾਉਣੇ ਆ, ਇੱਕ ਪੱਖ ਸੁਣਦੇ ਆ, ਅਸੀਂ ਨਾ ਉਹਦੀ ਜਾਂਚ ਕਰਦੇ ਆ ਨਾ ਕੁਝ ਦੇਖਦੇ ਆ। ਕਈ ਵਾਰ ਤਾਂ ਅਸੀਂ ਪੰਜ ਜਾਂ ਦਸ ਸਕਿੰਟਾਂ ਦਾ ਸੁਣਿਆ ਦੇਖਿਆ ਇੱਕ ਕਲਿੱਪ ਤੋਂ ਜੱਜਮੈਂਟ ਲਾ ਕੇ ਸਰਟੀਫਿਕੇਟ ਵੰਡਣੇ ਸ਼ੁਰੂ ਕਰ ਦਿੰਦੇ ਆ। ਅੱਜ ਤੁਸੀਂ ਇੱਕ ਚੀਜ਼ ਦੇਖੋ, ਅੱਜ ਉਸ ਮੁੰਡੇ ਨੂੰ, ਉਸ ਪਰਿਵਾਰ ਨੂੰ ਇੰਨਾ ਜ਼ਿਆਦਾ ਸ਼ੋਸ਼ਲ ਮੀਡੀਆ ਦੇ ਉੱਤੇ ਬਦਨਾਮ ਕਰਤਾ ਜਿਹੜੇ ਕੁੜੀ ਦੇ ਹੱਕ 'ਚ ਖੜ ਰਹੇ ਆ, ਐਂਡ ਜਿਹੜੀ ਧਿਰ, ਜਿਹੜੇ ਬੰਦੇ ਮੁੰਡੇ ਵਾਲਿਆਂ ਦੇ ਹੱਕ 'ਚ ਖੜ ਰਹੇ ਆ, ਉਹ ਕੁੜੀ ਨੂੰ ਬਦਨਾਮ ਕਰਨ ਤੇ ਚੱਲੇ ਹੋਏ ਆ। ਉਹਨਾਂ ਨੇ ਕੁੜੀ ਨੂੰ ਬਦਨਾਮ ਕਰਨ ਦੀ ਕੋਈ ਕਸਰ ਨਹੀਂ ਛੱਡੀ, ਉਧਰ ਕੁੜੀ ਦੇ ਪੱਖ ਵਾਲਿਆਂ ਨੇ ਮੁੰਡੇ ਨੂੰ ਬਦਨਾਮ ਕਰਨ ਦੀ ਕੋਈ ਕਸਰ ਨਹੀਂ ਛੱਡੀ। ਲੜਾਈ ਦੋ ਘਰਾਂ ਦੀ ਸੀਗੀ, ਲੜਾਈ ਆਪਸੀ ਭਾਈ ਆਪਸੀ ਰਿਸ਼ਤਿਆਂ ਦੀ ਸੀਗੀ, ਪਰ ਇਹ ਲੜਾਈ ਜਿਹੜੀ ਵਿਊਆਂ ਦੀ ਦੌੜ ਦੇ ਵਿੱਚ ਫਸ ਚੁੱਕੀ ਆ। ਅੱਜ ਚੈਨਲ ਕੀ ਕਰ ਰਹੇ ਆ, ਅੱਜ ਸੋਸ਼ਲ ਮੀਡੀਆ ਪਲੇਟਫਾਰਮ ਕੀ ਕਰ ਰਹੇ ਆ, ਉਹ ਵਿਊਸ਼ਿਪ ਦੀ ਦੌੜ ਦੇ ਵਿੱਚ ਭੱਜ ਚੁੱਕੇ ਆ। ਸਿਰਫ ਇੱਕ ਆਪਣੇ ਵਿਊਆਂ ਦੀ ਖਾਤਰ ਦੋਨਾਂ ਨੂੰ ਉਹਦੇ ਮੂਹਰੇ ਜਾ ਕੇ ਜੀ ਉਹਨੇ ਇਹ ਕਿਹਾ, ਉਹਨੇ ਇਹ ਕਿਹਾ। ਠੀਕ ਆ, ਮੀਡੀਆ ਦਾ ਸਹਾਰਾ ਵੀ ਕਈ ਵਾਰ ਲੈਣਾ ਪੈਂਦਾ, ਮੀਡੀਆ ਹੁੰਦਾ ਹੀ ਇਸੇ ਕਰਕੇ ਆ, ਤੁਹਾਡੀ ਆਵਾਜ਼ ਨੂੰ ਚੁੱਕਣ ਵਾਸਤੇ, ਜਦੋਂ ਪ੍ਰਸ਼ਾਸਨ ਤੁਹਾਡੀ ਗੱਲ ਨਹੀਂ ਸੁਣਦਾ। ਕੁੜੀ ਵਾਲਿਆਂ ਨੇ ਪੱਖ ਰੱਖਿਆ, ਉੱਪਲ ਫਾਰਮ ਧੀ ਕਹਿੰਦੀ ਆ ਕਿ ਜਿਹੜਾ ਅਸੀਂ ਪੁਲਿਸ ਨੂੰ ਕਿੰਨੇ ਵਾਰ ਕੰਪਲੇਂਟਾਂ ਦਿੱਤੀਆਂ ਪਰ ਸਾਡੀ ਸੁਣਵਾਈ ਨਹੀਂ ਹੋਈ। ਜਲੰਧਰ ਪੁਲਿਸ ਜਾਂ ਤਾਂ ਕਿਸੇ ਦਬਕੇ ਹੇਠ ਸੀਗੀ ਜਾਂ ਪਾਵਰ ਹੇਠ ਸੀਗੀ, ਹੁਣ ਜਲੰਧਰ ਪੁਲਿਸ ਨੇ ਕਾਰਵਾਈ ਕਿਉਂ ਨਹੀਂ ਕੀਤੀ, ਇਹ ਵੀ ਸਵਾਲੀਆ ਨਿਸ਼ਾਨ ਖੜੇ ਹੁੰਦੇ ਆ ਪੁਲਿਸ ਦੇ ਉੱਤੇ। ਕੱਲ ਜਦੋਂ ਇਹ ਮਾਮਲਾ ਹਾਈਲਾਈਟ ਹੋਇਆ, ਉਹਦਾ ਫਾਇਦਾ ਜ਼ਰੂਰ ਹੋਇਆ। ਫਾਇਦਾ ਇਹ ਹੋਇਆ ਕਿ ਐਫ ਆਈ ਆਰ ਦਰਜ ਹੁੰਦੀ ਆ, ਪੁਲਿਸ ਹਰਕਤ ਦੇ ਵਿੱਚ ਆਉਂਦੀ ਆ, ਮਹਿਲਾ ਕਮਿਸ਼ਨ ਦੇ ਵੱਲੋਂ ਨੋਟਿਸ ਲਿਆ ਜਾਂਦਾ, ਜਿੱਥੇ ਇੱਕ ਪੱਖ ਜਿਹੜਾ ਇਸ ਦਾ ਫਾਇਦਾਮੰਦ ਵੀ ਆ, ਉੱਥੇ ਦੂਜੇ ਪਾਸੇ ਪੱਖ ਆ ਜਿਹੜਾ ਨੁਕਸਾਨਦਾਇਕ ਵੀ ਆ। ਕਿਉਂਕਿ ਜਦੋਂ ਕੱਲ ਨੂੰ ਜਾਂਚ ਹੋ ਗਈ, ਜਾਂਚ ਦੇ ਵਿੱਚ ਮੈਂ ਨਹੀਂ ਕਹਿੰਦਾ ਕਿ ਕੀ ਕੁਝ ਸਾਹਮਣੇ ਆਉਣਾ, ਕਿਉਂਕਿ ਜਾਂਚ ਹੋਣੀ ਆ, ਜਾਂਚ ਦੇ ਵਿੱਚ ਬਹੁਤ ਕੁਝ ਗੱਲਾਂ ਸਾਹਮਣੇ ਆਉਣਗੀਆਂ। ਜਿਵੇਂ ਹੁਣ ਮੁੰਡੇ ਵਾਲਿਆਂ ਦਾ ਜੇ ਪੱਖ ਸੁਣਿਆ ਜਾਵੇ ਤਾਂ ਉਹ ਕਹਿ ਰਹੇ ਆ ਕਿ ਸਾਡਾ ਤਾਂ ਮੁੰਡੇ ਦੀ ਬਾਂਹ ਦੇ ਉੱਤੇ ਪੂਰੇ ਟੈਟੂ ਬਣਾਏ ਹੋਏ ਆ, ਉਹਦਾ ਪਿਤਾ ਬਿਆਨ ਦੇ ਰਹੇ ਆ ਜੀ ਸਾਡੇ ਮੁੰਡੇ ਦੀ ਤਾਂ ਉਹ ਵੀਡੀਓ ਦੇ ਵਿੱਚ ਮੁੰਡਾ ਹੀ ਹੈ ਨਹੀਂਗਾ, ਉਹ ਤਾਂ ਮੁੰਡਾ ਹੀ ਹੋਰ ਆ। ਤੇ ਉਹ ਕਹਿ ਰਿਹਾ ਸਾਡਾ ਮੁੰਡਾ ਤਾਂ ਨਸ਼ੀਲੀ ਚੀਜ਼ ਪਿਆ ਹੀ ਨਹੀਂ, ਪਰ ਕੁੜੀ ਕਹਿ ਰਹੀ ਹੈ ਮੈਨੂੰ ਨਸ਼ੀਲੀ ਚੀਜ਼ ਪਿਆ ਕੇ ਮੇਰੇ ਦੋਸਤਾਂ ਦੇ ਨਾਲ, ਇਹਨੇ ਆਪਦੇ ਦੋਸਤਾਂ ਦੇ ਨਾਲ ਮੈਨੂੰ ਬਲੈਕਮੇਲ ਕੀਤਾ, ਮੇਰੀਆਂ ਗਲਤ ਵੀਡੀਓਆਂ ਬਣਾਈਆਂ, ਉਸ ਤੋਂ ਬਾਅਦ ਮੈਨੂੰ ਟੌਰਚਰ ਕਰਦਾ ਰਿਹਾ, ਬਲੈਕਮੇਲ ਕਰਦਾ ਰਿਹਾ, ਧਮਕੀਆਂ ਦਿੰਦਾ ਰਿਹਾ। ਘਰ ਦੇ ਬਾਹਰ ਆ ਕੇ ਕੁਝ ਵੀਡੀਓ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਕੁਝ ਚੈਟਸ ਸਾਹਮਣੇ ਆ ਰਹੀਆਂ ਨੇ। ਪਰ ਇਸ ਦੇ ਵਿਚਾਲੇ ਇੱਕ ਵੱਡਾ ਸਵਾਲ ਖੜਾ ਕਰਦੀ ਇਹ ਵੀ ਗੱਲ ਸਾਹਮਣੇ ਆ ਰਹੀ ਆ ਕਿ ਜਿਹੜਾ ਕੁੜੀ ਨੇ ਹਾਲੇ ਤੱਕ ਦੱਸਿਆ ਜਾ ਰਿਹਾ, ਮੇਰੀ ਜਾਣਕਾਰੀ ਸ਼ਾਇਦ ਅਪਡੇਟ ਹੋ ਗਈ ਹੋਵੇ, ਕੁੜੀ ਨੇ ਦਿੱਤਾ ਹੋਵੇ, ਪਰ ਹੁਣ ਤੱਕ ਦੀ ਜਾਣਕਾਰੀ ਇਹ ਸੀਗੀ ਕਿ ਉਹਨੇ ਆਪਣਾ ਫੋਨ ਆ ਜਿਹੜਾ ਉਹ ਜਾਂਚ ਦੇ ਲਈ ਨਹੀਂ ਦਿੱਤਾ। ਮੁੰਡੇ ਵਾਲੇ ਇਹ ਕਹਿ ਰਹੇ ਆ ਮੁੰਡੇ ਵਾਲੇ ਕਹਿ ਰਹੇ ਕਿ ਅਸੀਂ ਆਪਦਾ ਸਾਰਾ ਕੁਝ ਜਾਂਚ ਲਈ ਦੇ ਚੁੱਕਿਆ, ਪਰ ਕੁੜੀ ਨੇ ਜਾਂਚ ਲਈ ਨਹੀਂ ਦਿੱਤਾ।
ਬਿਲਕੁਲ ਬਿਲਕੁਲ ਰਾਜਦੀਪ ਰਾਜਦੀਪ
ਇਹ ਵੀ ਇੱਕ ਵੱਡਾ ਸਵਾਲ ਆ।
ਇਹ ਵੀ ਵੱਡਾ ਸਵਾਲ ਆ, ਕਿਉਂਕਿ ਮੁੰਡੇ ਦੇ ਪਿਤਾ ਦੀ ਜਿਹੜੀ ਇੰਟਰਵਿਊ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਸੀ ਕਿ ਕੁੜੀ ਆਪਣਾ ਫੋਨ ਜਿਹੜਾ ਜਾਂਚ ਦੇ ਲਈ ਪੁਲਿਸ ਨੂੰ ਨਹੀਂ ਦੇ ਰਹੀ, ਪਰ ਲੜਕੀ ਕਹਿ ਰਹੀ ਹੈ ਕਿ ਮੈਂ ਇੰਨੀ ਜ਼ਿਆਦਾ ਪਰੇਸ਼ਾਨ ਆ, ਮੈਂ ਤੇ ਮੇਰੇ ਪਿਤਾ ਨੇ ਕਾਫੀ ਵਾਰ ਇਹ ਸੋਚਿਆ ਕਿ ਅਸੀਂ ਖੁਦਕੁਸ਼ੀ ਕਰ ਲਈਏ, ਅਸੀਂ ਸੁਸਾਈਡ ਕਰ ਲਈਏ। ਮਤਲਬ ਕਿ ਪੁਲਿਸ ਦੇ ਵੱਲੋਂ ਪਹਿਲਾਂ ਜਾਂਚ ਨਾ ਕਰਨਾ ਜਾਂ ਉਹਨਾਂ ਨੂੰ ਇਸ ਤਰ੍ਹਾਂ ਦੇ ਨਾਲ ਪਰੇਸ਼ਾਨ ਕਰਨਾ, ਲੋਕਾਂ ਦੇ ਤਾਨਿਆਂ ਦੀਆਂ ਵੀ ਗੱਲਾਂ ਹੁੰਦੀਆਂ ਨੇ, ਪਰੇਸ਼ਾਨ ਕਰਨਾ ਇੱਕ ਲੜਕੀ ਜਾਂ ਉਸਦੇ ਪਿਤਾ ਨੂੰ ਸੁਸਾਈਡ ਤੱਕ ਦੀ ਨੌਬਤ ਵੀ ਸਾਡੇ ਲੋਕਾਂ ਦੇ ਵੱਲੋਂ ਲਿਆ ਦਿੱਤੀ ਗਈ ਸੀ।
ਨਹੀਂ, ਬਿਲਕੁਲ, ਅਸਲ ਦੇ ਵਿੱਚ ਨਾ ਇੱਥੇ ਲਾਪਰਵਾਹੀ ਪੁਲਿਸ ਦੀ ਆ। ਜਦੋਂ ਪਰਿਵਾਰ, ਜੇ ਪੀੜਤ ਪਰਿਵਾਰ, ਉਹ ਲੜਕੀ ਦਾ ਇਹ ਗੱਲ ਕਹਿ ਰਹੀ ਆ ਕਿ ਅਸੀਂ ਪੁਲਿਸ ਕੋਲੇ ਗਏ, ਦੋ ਤਿੰਨ ਵਾਰੀ ਗਏ, ਪਰ ਸਾਡੀ ਸੁਣਵਾਈ ਨਹੀਂ ਹੋਈ, ਤਾਂ ਇੱਥੇ ਸਾਡੇ ਸਿਸਟਮ ਦੇ ਉੱਤੇ ਸਵਾਲ ਖੜੇ ਹੁੰਦੇ ਆ, ਸਾਡੀ ਜੁਡੀਸ਼ਰੀ ਤੇ ਸਵਾਲ ਖੜੇ ਹੁੰਦੇ ਆ ਕਿ ਸਾਡਾ ਸੰਵਿਧਾਨ ਜਿਹੜਾ ਸਾਨੂੰ ਰਾਈਟ ਦਿੰਦਾਗਾ, ਉਸ ਸੰਵਿਧਾਨ ਦੇ ਅਨੁਸਾਰ ਜਿਹੜੇ ਸਾਡੇ ਪ੍ਰਸ਼ਾਸਨ ਆ ਉਹ ਕੰਮ ਕਿਉਂ ਨਹੀਂ ਕਰ ਰਿਹਾ? ਜੇ ਪਹਿਲੇ ਦਿਨ ਉਹ ਸ਼ਿਕਾਇਤ ਨੂੰ ਸੁਣਿਆ ਹੁੰਦਾ, ਉਹਦੇ ਉੱਤੇ ਕੰਮ ਕੀਤਾ ਹੁੰਦਾ, ਜਾਂਚ ਕੀਤੀ ਹੁੰਦੀ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਇਆ ਹੁੰਦਾ, ਤਾਂ ਅੱਜ ਗੱਲ ਇੱਥੋਂ ਤੱਕ ਨਹੀਂ ਪਹੁੰਚਦੀ ਸੀ। ਯਾਰ ਅਸੀਂ ਕੀ ਦਿਖਾ ਰਹੇ ਹਾਂ? ਅਸੀਂ ਦੁਨੀਆ ਨੂੰ ਕੀ ਮੈਸੇਜ ਕੀ ਦੇ ਰਹੇ ਹਾਂ? ਇੱਕ ਪਾਸੇ ਸਰਦਾਰ ਮੁੰਡਾ, ਸਿਰ ਤੇ ਦਸਤਾਰ ਉਹਦੇ ਬੰਨੀ ਹੋਈ ਆ, ਦੂਜੇ ਪਾਸੇ ਸਾਡੀ ਹੀ ਭੈਣ ਆ ਉਹ, ਤੇ ਅਸੀਂ ਆਪਦੀਆਂ ਹੀ ਧੀਆਂ ਭੈਣਾਂ ਦੀਆਂ ਇੱਜ਼ਤਾਂ ਨੂੰ ਨੰਗਾ ਕਰਨ ਤੇ ਲੱਗੇ ਹੋਏ ਆ। ਸਵਾਦ ਲੈ ਰਹੇ ਆ ਅਸੀਂ ਸ਼ੋਸ਼ਲ ਮੀਡੀਆ ਦੇ ਉੱਤੇ, ਅਸੀਂ ਕਮੈਂਟ ਕਰ ਰਹੇ ਹਾਂ। ਲੱਖਾਂ ਲੋਕ ਅੱਜ ਇਸ ਮੈਟਰ ਨੂੰ ਕਿਸੇ ਪਲੇਟਫਾਰਮ ਦੇ ਉੱਤੇ ਕੋਈ ਵੀਡੀਓ, ਕੋਈ ਕਲਿੱਪ ਕੁਛ ਕੱਢ ਕੇ ਦੇਖ ਲਓ, ਕੋਈ ਇੰਟਰਵਿਊ ਕੱਢ ਕੇ ਦੇਖ ਲਓ, ਚਾਹੇ ਤੁਸੀਂ ਉਹੀ ਨਾਮ ਲਿਖ ਕੇ ਪਾ ਦਿਓ, ਦੋ ਫੋਟੋਆਂ ਲਾ ਕੇ ਪਾ ਦਿਓ, ਲੱਖਾਂ ਵਿਊ ਤੁਹਾਨੂੰ ਆ ਜਾਊਗਾ, ਲੱਖਾਂ ਕਮੈਂਟ ਉਹਦੇ ਥੱਲੇ ਆ ਜਾਊਗਾ।
ਪਰ
ਸਿਰਫ ਕਾਹਦੇ ਪਿੱਛੇ? ਸਵਾਦ ਪਿੱਛੇ। ਤੇ ਜਿਸ ਧਨ ਲਾਗੇ ਸੋ ਧਨ ਜਾਣੇ।
ਪਰ ਰਾਜਦੀਪ ਇੱਥੇ
ਇਹਦਾ ਦੁੱਖ ਜਾਂ ਤਾਂ ਉਹ ਸਾਡੀ ਭੈਣ ਉੱਪਲ ਫਾਰਮ ਵਾਲੀ ਜਾਣਦੀ ਆ ਜਾਂ ਉਹ ਪਰਿਵਾਰ ਜਾਣਦਾ ਮੁੰਡੇ ਵਾਲਾ, ਕਿਉਂਕਿ ਗਲਤ ਕੌਣ ਆ, ਜ਼ਿੰਮੇਵਾਰ ਕੌਣ ਆ, ਕਸੂਰਵਾਰ ਕੌਣ ਆ, ਇਹਦਾ ਫੈਸਲਾ ਅਸੀਂ ਨਹੀਂ ਕਰ ਸਕਦੇ। ਸਾਨੂੰ ਕਿਸੇ ਨੇ ਹੱਕ ਨਹੀਂ ਦਿੱਤਾ, ਆ ਪੇਜਾਂ ਵਾਲਿਆਂ ਨੂੰ ਕਿਸੇ ਨੇ ਹੱਕ ਨਹੀਂ ਦਿੱਤਾ ਜਿਹੜੇ ਧੜਾ ਧੜ ਸਰਟੀਫਿਕੇਟ ਵੰਡਣ ਲੱਗੇ ਹੋਏ ਆ। ਜੇ ਕੱਲ ਨੂੰ ਉਹ ਪਰਿਵਾਰ ਦੋਸ਼ੀ ਨਾ ਨਿਕਲਿਆ ਤਾਂ ਜਿਹੜੀ ਅੱਜ ਉਹਨਾਂ ਦੀ ਇੰਨੀ ਬਦਨਾਮੀ ਹੋ ਗਈ ਆ, ਇੰਨਾ ਤੁਸੀਂ ਜਲੂਸ ਕੱਢਤਾ ਉਹਨਾਂ ਦਾ, ਫਿਰ ਉਹ ਵਾਪਸ ਮੁੜ ਆਊਗੀ ਇੱਜ਼ਤ?
ਪਰ ਰਾਜਦੀਪ ਇੱਥੇ ਨੌਜਵਾਨਾਂ ਨੂੰ ਵੀ ਸਾਡਿਆਂ ਨੂੰ ਸੋਚਣਾ ਚਾਹੀਦਾ, ਚਾਹੇ ਉੱਪਲ ਫਾਰਮ ਵਾਲੀ ਉਹ ਲੜਕੀ ਸੀ, ਚਾਹੇ ਉਹ ਨੌਜਵਾਨ ਪ੍ਰਭਜੀਤ ਸਿੰਘ ਸੀਗਾ, ਤੁਸੀਂ ਨੇ ਉਹਨਾਂ ਦੀ ਗੱਲ ਕੀਤੀ, ਉਹਨਾਂ ਪਰਿਵਾਰਾਂ ਨੂੰ, ਉਹਨਾਂ ਨੌਜਵਾਨਾਂ ਨੂੰ ਸੋਸ਼ਲ ਮੀਡੀਆ ਦਾ ਸੋਚਣਾ ਚਾਹੀਦਾ ਕਿ ਸੋਸ਼ਲ ਮੀਡੀਆ ਦਾ ਇੱਕ ਪੱਖ ਇਹ ਵੀ ਆ, ਨੌ ਸਾਡੇ ਲੋਕਾਂ ਨੂੰ ਜਿਹੜਾ ਨੌਜਵਾਨਾਂ ਦਾ ਕੁਝ ਨਾ ਕੁਝ ਗਲਤ ਮਿਲਣਾ ਚਾਹੀਦਾ ਤਾਂ ਮਿੰਟ ਲਾਉਂਦੇ ਨੇ ਉਸ ਚੀਜ਼ਾਂ ਨੂੰ, ਗਲਤ ਚੀਜ਼ਾਂ ਨੂੰ ਵਾਇਰਲ ਕਰਨ ਨੂੰ। ਸੋਸ਼ਲ ਮੀਡੀਆ ਦੇ ਨੁਕਸਾਨ ਤਾਂ ਅੱਜ ਦੀ ਨੌਜਵਾਨੀ ਨੂੰ ਫਿਰ ਸਮਝਣੇ ਪੈਣਗੇ ਨਾ।
ਨਹੀਂ ਦੇਖੋ, ਜਿਹੜੀ ਸਾਡੀ ਨੌਜਵਾਨੀ ਆ ਉਹਨੂੰ ਐਜੂਕੇਸ਼ਨ ਦੀ ਬਹੁਤ ਲੋੜ ਆ। ਇਹ ਗਲਤੀਆਂ ਮੁੰਡੇ ਨਵੀਂ ਯੰਗ ਜਨਰੇਸ਼ਨ ਦੇ ਵਿੱਚ ਕਰਦੇ ਆ, ਕੱਲੀ ਯੰਗ ਜਨਰੇਸ਼ਨ ਨਹੀਂ ਆ, ਇਦੋਂ ਵੱਡੇ ਵੀ ਕਰੀ ਜਾਂਦੇ ਆ, ਮੈਰਿਡ ਕਪਲ ਵੀ ਕਰੀ ਜਾਂਦੇ ਆ। ਬਹੁਤ ਸਾਰੀਆਂ ਅਜਿਹੀਆਂ ਪ੍ਰਾਈਵੇਟ ਵੀਡੀਓ ਦਿਨ ਪ੍ਰਤੀ ਦਿਨ ਲੀਕ ਹੋ ਰਹੀਆਂ ਨੇ, ਮਾਮਲੇ ਸਾਹਮਣੇ ਆ ਰਹੇ ਆ। ਇਹਦੇ ਪਿੱਛੇ ਸਭ ਤੋਂ ਵੱਡੀ ਘਾਟ ਆ ਸਾਡਾ ਸਿਸਟਮ, ਸਾਡੀ ਸਿੱਖਿਆ ਨੀਤੀ। ਸਾਡੇ ਬੱਚਿਆਂ ਨੂੰ, ਸਾਡੇ ਨੌਜਵਾਨਾਂ ਨੂੰ ਐਜੂਕੇਸ਼ਨ ਹੀ ਨਹੀਂ ਆ। ਹਾਂ, ਇਸੇ ਕਰਕੇ ਹਮੇਸ਼ਾ ਗੱਲ ਕਹੀ ਜਾਂਦੀ ਹੈ ਕਿ ਸੈਕਸ ਐਜੂਕੇਸ਼ਨ ਦੇ ਉੱਤੇ ਗੱਲ ਕਰਨੀ ਬਹੁਤ ਜ਼ਰੂਰੀ ਆ। ਸਾਡੀ ਨੌਜਵਾਨ ਪੀੜ੍ਹੀ ਨੂੰ ਸੈਕਸ ਐਜੂਕੇਸ਼ਨ ਦੇ ਬਾਰੇ ਜਾਣੂ ਹੋਣਾ ਬਹੁਤ ਜ਼ਰੂਰੀ ਆ। ਫੋਰਨ ਦੇ ਅੰਦਰ ਇਸੇ ਚੀਜ਼ ਦੇ ਉੱਤੇ ਅਬੋਰਟ ਤੇ ਜ਼ੋਰ ਲਾਇਆ ਜਾਂਦਾ, ਬਾਹਰਲੇ ਮੁਲਕ ਜ਼ੋਰ ਲਾਉਂਦੇ, ਆਪਦੇ ਬੱਚਿਆਂ ਨੂੰ ਇਹ ਚੀਜ਼ਾਂ ਦੱਸਦੇ ਆ, ਬੈਡ ਟੱਚ ਗੁੱਡ ਟੱਚ ਦੇ ਬਾਰੇ ਦੱਸਿਆ ਜਾਂਦਾਗਾ। ਪਰ ਇੱਥੇ ਸਾਡੇ ਕਿਸੇ ਨੂੰ ਪਤਾ ਨਹੀਂ ਹੈ। ਇੱਥੇ ਜਿਹੜਾ ਜੀ ਕਰਦਾ ਅੱਜ ਚੱਕ ਕੇ ਜਵਾਕ ਨੂੰ ਕਿਸ ਕਰਨ ਲੱਗ ਜਾਂਦਾ, ਜਿਹਦਾ ਜੀ ਕਰਦਾ ਚੁੰਡੀ ਵੱਢਣ ਲੱਗ ਜਾਂਦਾ, ਜਿਹਦਾ ਜੀ ਕਰਦਾ ਹੱਗ ਕਰੀ ਜਾਂਦਾ, ਜਿਹਦਾ ਜੀ ਕਰਦਾ ਜੋ ਕਰੀ ਜਾਂਦਾ।
ਹੁਣ ਇੱਥੇ ਅਦਾਲਤਾਂ ਦਾ
ਇੱਥੇ ਤਾਂ ਕਹਿੰਦੇ ਸਾਡਾ ਤਾਂ ਕਲਚਰ ਆ ਜੀ। ਇਹ ਕਾਹਦਾ ਕਲਚਰ ਆ? ਖੁੱਲਾ ਪਹਿਲਾਂ ਤੁਸੀਂ ਦਿਨ
ਹੁਣ ਇੱਥੇ ਰਾਜਦੀਪ ਅਦਾਲਤਾਂ ਦਾ ਵੀ ਕੰਮ, ਇੱਥੇ ਮੈਨੂੰ ਲੱਗਦਾ ਹੁਣ ਅਦਾਲਤਾਂ ਦਾ ਵੀ ਕੰਮ ਸਾਹਮਣੇ ਆ ਗਿਆ।
ਜੀ।
ਮਾਣਯੋਗ ਹਾਈ ਕੋਰਟ, ਮਾਣਯੋਗ ਸੁਪਰੀਮ ਕੋਰਟ ਨੂੰ ਵੀ ਹੁਣ ਇਸ ਮਾਮਲੇ ਦੇ ਵਿੱਚ ਜਿਹੜਾ ਕੁਝ ਨਾ ਕੁਝ ਕਰਨਾ ਚਾਹੀਦਾ। ਸਖਤ ਕਾਨੂੰਨ ਜਿਹੜੇ ਨੇ ਸੋਸ਼ਲ ਮੀਡੀਆ ਦੇ ਉੱਪਰ ਕੁਝ ਵੀ ਪੋਸਟ ਕਰਨ ਨੂੰ ਲੈ ਕੇ ਸਖਤ ਕਾਨੂੰਨ ਬਣਾਉਣੇ ਚਾਹੀਦੇ ਨੇ? ਜੇਕਰ ਉਹ ਬਣ ਚੁੱਕੇ ਨੇ ਤਾਂ ਫਿਰ ਉਹਨਾਂ ਨੂੰ ਸਖਤੀ ਦੇ ਨਾਲ ਸਾਡੇ ਪ੍ਰਸ਼ਾਸਨ ਨੂੰ ਵੀ ਹੁਣ ਲਾਗੂ ਕਰਵਾਉਣਾ ਚਾਹੀਦਾ।
ਦੇਖੋ, ਮੈਂ ਰਾਤ ਮੈਂ ਕੁੜੀ ਵਾਲੇ ਦੇ ਪਰਿਵਾਰ ਦੇ ਨਾਲ ਵੀ ਸੰਪਰਕ ਕਰਨ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਸ ਪਰਿਵਾਰ ਦੇ ਨਾਲ ਸਾਡਾ ਸੰਪਰਕ ਨਹੀਂ ਹੋਇਆ। ਕੁਝ ਦੋ ਤਿੰਨ ਮੀਡੀਆ ਚੈਨਲਸ ਦੇ ਨਾਲ ਗੱਲਬਾਤ ਹੋਈ ਜਿਨ੍ਹਾਂ ਨੇ ਉਹ ਪਰਿਵਾਰ ਨੂੰ ਮਿਲੇ, ਉਹਨਾਂ ਨੇ ਕਿਹਾ ਕਿ ਸਾਨੂੰ ਤਾਂ ਜੀ ਫੋਰਨ ਤੋਂ ਕਾਲਸ ਆਈਆਂ ਸੀਗੀਆਂ ਵੀ ਇੰਟਰਵਿਊ ਕਰੋ, ਵਿਦੇਸ਼ਾਂ ਤੋਂ ਕਾਲਾਂ ਆ ਰਹੀਆਂ ਇੰਟਰਵਿਊ ਦੇ ਲਈ, ਪਰ ਮੇਰੀ ਗੱਲਬਾਤ ਨਹੀਂ ਹੋਈ। ਹੁਣ ਉਹਨਾਂ ਦਾ ਪੱਖ ਜੋ ਮੀਡੀਆ 'ਚ ਆਇਆ ਮੈਂ ਉਹੀ ਸੁਣਿਆ, ਉਹ ਨਜੇ ਤੋਂ ਦੱਸ ਰਿਹਾ। ਪਰ ਮੁੰਡੇ ਵਾਲੇ ਦੇ ਪਰਿਵਾਰ ਦੇ ਨਾਲ, ਉਸ ਪਿਤਾ ਦੇ ਨਾਲ ਮੇਰੀ ਬੀਤੀ ਰਾਤ ਅੱਧੀ ਰਾਤ ਮੇਰੀ ਗੱਲ ਹੁੰਦੀ ਆ ਫੋਨ ਦੇ ਉੱਤੇ ਉਹਨਾਂ ਦੇ ਨਾਲ। ਉਹਨਾਂ ਨੇ ਆਹੀ ਗੱਲ ਰੱਖੀ, ਉਹ ਕਹਿੰਦੇ ਜੇ ਅਸੀਂ ਕਸੂਰਵਾਰ ਹਾਂ, ਅਸੀਂ ਮੰਨ ਲਿਆ ਤੁਹਾਡੀ ਗੱਲ, ਅਸੀਂ ਕਸੂਰਵਾਰ ਹਾਂ, ਤਾਂ ਅਦਾਲਤਾਂ ਬੈਠੀਆਂ, ਪੁਲਿਸ ਪ੍ਰਸ਼ਾਸਨ ਬੈਠਾ, ਸਾਨੂੰ ਜੋ ਸਜ਼ਾ ਦੇਣਗੇ ਸਾਨੂੰ ਮਨਜ਼ੂਰ ਆ। ਜੇ ਮੇਰਾ ਪੁੱਤ ਕਸੂਰਵਾਰ ਹੋਊਗਾ ਮੈਂ ਪਿੱਛੇ ਹਟ ਜਾਊਂਗਾ, ਮੈਂ ਖੁਦ ਆਪਦਾ ਪੁੱਤ ਅੱਗੇ ਕਰੂੰਗਾ। ਪਰ ਜਿਹੜੀ ਅੱਜ ਸਾਡੇ ਪਰਿਵਾਰ ਦੀ ਇੰਨੀ ਬੇਇੱਜ਼ਤੀ ਹੋ ਚੁੱਕੀ, ਅੱਜ ਸ਼ੋਸ਼ਲ ਮੀਡੀਆ ਦੇ ਉੱਤੇ ਸਾਨੂੰ ਸਿੱਧਾ ਦੋਸ਼ੀ ਕਰਾਰ ਦੇਤਾ, ਯਾਰ ਹਜੇ ਜਾਂਚ ਹੋਣੀ ਆ, ਤੱਥ ਸਾਹਮਣੇ ਆਉਣੇ ਆ, ਕੌਣ ਕਸੂਰਵਾਰ, ਕਿਹਦੀ ਗਲਤੀ ਆ। ਕਈ ਵਾਰ ਕੋਈ ਤੀਜੀ ਤੀਜਾ ਬੰਦਾ ਹੁੰਦਾਗਾ, ਨਿੱਜੀ ਰੰਜਿਸ਼ਾਂ ਕੱਢ ਜਾਂਦਾਗਾ, ਸਾਨੂੰ ਕੀ ਪਤਾ। ਅਸੀਂ ਆਪ ਸੁਣ ਕੇ ਆਪ ਹੀ ਅਸੀਂ ਜੱਜ ਬਣ ਜਾਂਦੇ ਆ, ਆਪ ਹੀ ਅਸੀਂ ਪੁਲਿਸ ਬਣ ਜਾਂਦੇ ਆ, ਆਪ ਹੀ ਅਸੀਂ ਮਿੰਟਾਂ ਦੇ ਵਿੱਚ ਜਾਂਚ ਕਰ ਦਿੰਦੇ ਆ, ਇੱਕ ਮਿੰਟ ਦੇ ਵਿੱਚ ਅਸੀਂ ਸਰਟੀਫਿਕੇਟ ਵੰਡ ਦਿੰਦੇ ਆ, ਇੱਕ ਮਿੰਟ 'ਚ ਕਹਿ ਦਿੰਦੇ ਆ ਅਸੀਂ ਤਾਂ ਸੋਧਾ ਲਾਵਾਂਗੇ ਜੀ।
ਸੋ ਬਿਲਕੁਲ ਬਿਲਕੁਲ ਰਾਜਦੀਪ, ਬਹੁਤ ਬਹੁਤ ਸ਼ੁਕਰੀਆ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ ਲਈ। ਰਾਜਦੀਪ, ਬਹੁਤ ਧੰਨਵਾਦ।
ਬਹੁਤ ਸ਼ੁਕਰੀਆ।
ਸੋ ਬਿਲਕੁਲ ਜੋ ਕੁਝ ਵੀ ਸੋਸ਼ਲ ਮੀਡੀਆ ਦੇ ਉੱਪਰ ਹੋਇਆ, ਇੱਕ ਲੜਕੀ ਦੀਆਂ ਨਿੱਜੀ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਕਰਨਾ ਬਹੁਤ ਵੱਡਾ ਕ੍ਰਾਈਮ ਆ। ਕਿਸੇ ਦੀ ਨਿੱਜਤਾ ਦੇ ਉੱਪਰ ਹਮਲਾ ਇੱਕ ਇਨਸਾਨ ਹੋਣ ਦੇ ਨਾਤੇ ਵੀ ਸਾਨੂੰ ਨਹੀਂ ਕਰਨਾ ਚਾਹੀਦਾ, ਪਰ ਇੱਕ ਪਾਸਾ ਸੁਣ ਕੇ ਦੂਜੇ ਪਾਸੇ ਨੂੰ ਵਿਲਨ ਬਣਾ ਕੇ ਵੀ ਪੇਸ਼ ਕਰਨਾ ਇਹ ਵੀ ਕਿਤੇ ਨਾ ਕਿਤੇ ਸਹੀ ਨਹੀਂ। ਜਿਹੜਾ ਕੋਈ ਕਸੂਰਵਾਰ ਹੋਏਗਾ ਉਹਨਾਂ ਨੂੰ ਸਜ਼ਾ ਦੇਣ ਦੇ ਲਈ ਸਾਡੀਆਂ ਮਾਣਯੋਗ ਅਦਾਲਤਾਂ, ਸਾਡਾ ਪ੍ਰਸ਼ਾਸਨ ਬੈਠਾ ਹੈ। ਪਰ ਇੱਥੇ ਸਵਾਲੀਆ ਨਿਸ਼ਾਨ ਪ੍ਰਸ਼ਾਸਨ ਦੇ ਉੱਪਰ ਵੀ ਨੇ, ਕਿਉਂਕਿ ਲੜਕੀ ਦੇ ਕਹਿਣ ਮੁਤਾਬਕ ਜੇ ਲੜਕੀ ਦੇ ਪਹਿਲੀ ਵਾਰ ਕੰਪਲੇਂਟ ਕਰਨ ਤੇ ਹੀ ਪ੍ਰਸ਼ਾਸਨ ਦੇ ਵੱਲੋਂ ਕੋਈ ਕਾਰਵਾਈ ਕੀਤੀ ਹੁੰਦੀ, ਦੋਸ਼ੀਆਂ ਖਿਲਾਫ ਸਖਤ ਐਕਸ਼ਨ ਜਿਹੜਾ ਲਿਆ ਹੁੰਦਾ, ਤਾਂ ਹੋ ਸਕਦਾ ਹੈ ਇਹ ਮਾਮਲਾ ਅੱਜ ਸੋਸ਼ਲ ਮੀਡੀਆ ਦੇ ਉੱਪਰ ਇੰਨਾ ਵੱਡਾ ਨਾ ਬਣਿਆ ਹੁੰਦਾ। ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਭਵਿੱਖ ਦੇ ਵਿੱਚ ਇਸ ਤਰ੍ਹਾਂ ਦੇ ਮਾਮਲੇ ਸੋਸ਼ਲ ਮੀਡੀਆ ਦੇ ਉੱਪਰ ਨਾ ਹੋ ਕੇ ਪਰਿਵਾਰਾਂ ਦੇ ਵਿੱਚ ਜਾਂ ਪ੍ਰਸ਼ਾਸਨ ਦੀ ਦਖਲਅੰਦਾਜ਼ੀ ਦੇ ਨਾਲ ਇੰਨਾ ਵਿਊ ਖੱਟਣ ਵਾਲੀਆਂ ਜੋਕਾਂ ਤੋਂ ਦੂਰ ਦੂਰ ਹੀ ਖਤਮ ਹੋ ਜਾਣਗੇ, ਨਿਬੜ ਜਾਣਗੇ। ਧੰਨਵਾਦ।